ਇਹ ਕਿਰੋਜੀ ਕੀ ਪਤੇ ਇਹ ਜੋ ਪੰਥ ਚ ਬੜੀ ਦਬਿਧਾਵਾ ਜਦੋਂ ਦਾ ਇਹ ਸਖਬੀਰਬਾਦ ਨੂੰ ਤਨਖਾਹਿਆ ਕਰਾਰ ਦਿੱਤਾ ਗਿਆ ਤੋਂ ਤੋਂ ਬਾਅਦ ਚ ਸਖਬੀਰਬਾਦ ਸਾਹਿਬ ਨੇ ਜਦੋਂ ਅਸਤੀਫਾ ਦਿੱਤਾ ਤੋਂ ਤੋਂ ਬਾਅਦ ਚ ਜਿਹੜਾ ਅਕਾਲ ਤਖਤ ਇਹੋ ਜਿਹਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਸਾਰੇ ਜੋ ਉਹਨਾਂ ਦੇ ਅਕਾਲੀ ਉਹ ਸਖਬੀਰਬਾਦ ਦੇ ਜੋ ਜੁੰਡਲੀ ਆ ਉਹਨਾਂ ਨੇ ਤੇ ਉਹਦੇ ਵਾਸਤੇ ਅਸੀਂ ਜਹੇਦਾਰ ਸਾਹਿਬ ਨੂੰ ਅਪੀਲ ਵੀ ਕਰਨਾ ਆਏ ਆ ਤੇ ਉਹਨਾਂ ਨੂੰ ਇਹ ਇਹ ਆਪਣਿਆਂ ਨੂੰ ਸਹਿਯੋਗ ਵੀ ਆ ਵੀ ਤੁਸੀਂ ਨਿਰਪੱਖ ਕੋਈ ਕਿਸੇ ਦਬਾਤੋਂ ਰਹਿ ਤੋਂ ਕੇ ਫੈਸਲਾ ਕਰਿਓ ਤੇ ਪੂਰਾ ਪੰਥ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਕਰਿਓ ਕਿ ਇਹ ਨਾ ਕਿਸੇ ਦਬਾਅ ਚ ਕੋਈ ਇਹੋ ਜਿਹਾ ਫੈਸਲਾ ਹੋਵੇ ਕਿ ਉਹ ਜਿੱਦਾਂ ਕੌਮ ਨਾ ਪ੍ਰਵਾਨ ਕਰੇ ਅਸੀਂ ਇਹ ਬੇਨਤੀ ਕਰਦੇ ਹਾਂ ਇਸੇ ਚੀਜ਼ ਨੂੰ ਲੈ ਕੇ ਪਹਿਲਾਂ ਵੀ ਇੱਕ ਵਾਰ ਤੁਸੀਂ ਮੰਗ ਪੱਤਰ ਦੇ ਚੁੱਕੇ ਹੋ ਤੁਹਾਨੂੰ ਕੋਈ ਖਦਸ਼ਾ ਜਾਂ ਕੋਈ ਇਹਦੇ ਚ ਕੋਈ ਲੱਗਦਾ ਵੀ ਕੋਈ ਰਾਇਆਤ ਜਿਹੜੀ ਆ ਜਾਂ ਕੋਈ ਉਹਨਾਂ ਦਾ ਪੱਕਾ ਪਾਤ ਜਿਹੜਾ ਕੀਤਾ ਜਾ ਰਿਹਾ ਨਹੀਂ ਖਦਸ਼ਾ ਨਹੀਂ ਜਿੱਦਾਂ ਦਾ ਇਹ ਡਰਾਮਾ ਕੀਤਾ ਜਾ ਰਿਹਾ ਕੋ ਦੋ ਜੇ ਬੰਦੇ ਅਸਤੀਫਾ ਦੇ ਰਹੇ ਆ ਅਬ ਜੀ ਅਸੀਂ ਉਹਦੇ ਨਾਲ ਇਦਾਂ ਕਰਦਾਂਗੇ ਉਦਾਂ ਕਰਦਾਂਗੇ ਇੱਕ ਮਾਹੌਲ ਸੱਜਿਆ ਜਾ ਰਿਹਾ ਹੈ ਕਿ ਨਰੇਟਿਵ ਇਹੋ ਜਿਹਾ ਬਣਾਇਆ ਜਾ ਰਿਹਾ ਕੋ ਜਹੇਦਾਰ ਅਕਾਲ ਤਖਤ ਨੂੰ ਗਲਤ ਸਹਿਰਾ ਜਾ ਰਿਹਾ ਸਗਵੀ ਬਾਦ ਨੂੰ ਸਹੀ ਸਟਰੋਂਗ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਦੇ ਵਾਸਤੇ ਅਸੀਂ ਜਹੇਦਾਰ ਸਾਹਿਬ ਨੂੰ ਸਹਿਯੋਗ ਦੀ ਵੀ ਅਪੀਲ ਕੀਤੀ ਕਿ ਅਸੀਂ ਜਿੰਨੇ ਜੋਗੇ ਅੱਗੇ ਅਸੀਂ ਨਤਮਸਤਕਾਂ ਤੁਹਾਡੇ ਗਾੜੀ ਤੇ ਬਾਕੀ ਅਸੀਂ पूरा पंथ ਤੁਹਾਡੇ ਫੈਸਲੇ ਦੀ ਈਡੀ ਕਰੇ ਕੋਈ ਕੌਮ ਦਬਿਦਾ ਜੋ ਕਢੋ ਕੋਈ ਸਹੀ ਇਹੋ ਜਿਹਾ ਫੈਸਲਾ ਹੋ ਜਿਹੜੇ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਉਸ ਵੇਲੇ ਦੇ ਜਿਹੜੇ ਸਿੰਘ ਸਹਿਸਪਾਨ ਸੀ ਵਕਤਵਕਤਾਂ ਦੇ ਉਹਨਾਂ ਨੂੰ ਲੈ ਕੇ ਵੀ ਪਹਿਲਾਂ ਇੱਕ ਲੱਗ ਰਿਹਾ ਸੀ ਕਿ ਹੋਣੀ ਚਾਹੀਦੀ ਗੱਲਬਾਤ ਪਰ ਹੁਣ ਉਹਨਾਂ ਦੇ ਕੋਲੋਂ ਵੀ ਸਪਸ਼ਟੀਕਰਨ ਮੰਗਿਆ ਉਹਦੇ ਨਾਲ ਸਹਿਮਤ ਹੋ ਉਸ ਚੀਜ਼ ਦੇ ਨਾਲ ਨਹੀਂ ਠੀਕ ਹੈ ਜੀ ਉਸ ਟਾਈਮ ਤੇ ਜੋ ਗਲਤੀਆਂ ਹੋਈਆਂ ਵਾਂ ਜਾਂ ਉਹਨਾਂ ਦਾ ਦੁਰਸਤ ਕਰਨ ਵਾਸਤੇ ਉਹਨਾਂ ਨੂੰ ਬੁਲਾਇਆ ਜਾਣਾ ਉਹਨਾਂ ਦੀ ਰਾਏ ਜਥੇਦਾਰ ਸਾਹਿਬ ਨੂੰ ਸੁਣਨੀ ਚਾਹੀਦੀ ਸਾਰਿਆਂ ਦੀ ਤੇ ਜੇ ਕੋਈ ਉਹਨਾਂ ਉਹਨਾਂ ਚ ਵੀ ਦੋਸ਼ ਹੈ ਤੇ ਉਹਨਾਂ ਨੂੰ ਵੀ ਜਥੇਦਾਰ ਸਾਹਿਬ ਨੂੰ ਕੋਈ ਜੋ ਵੀ ਜੋ ਜੋਗ ਸਮਝਦੇ ਉਹ ਕਰਨੇ ਚਾਹੀਦੇ ਇੰਚੇ ਮੇ ਜੀ ਤੋਂ ਪਹਿਲਾਂ ਬਾਪੂ ਜੀ ਨੇ ਸਾਰਾ ਦੱਸ ਹੀ ਦਿੱਤਾ ਹੈ ਅਸੀਂ ਜਥੇਦਾਰ ਸਾਹਿਬ ਨੂੰ ਮਿਲੇ ਸੀ ਤੇ ਪਹਿਲਾਂ ਵੀ ਜਿਵੇਂ ਸੁਣ ਚ ਆਇਆ ਹੈ ਬੱਚਿਆਂ ਦੀ ਇਹਨਾਂ ਦੀ ਬੱਚਿਆਂ ਦੀ ਰੇਕੀ ਬਾਰੇ ਸਾਰਾ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਤੇ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਪੂਰਨ ਤੌਰ ਤੇ ਇਹਨਾਂ ਦੇ ਨਾਲ ਐ ਜਥੇਦਾਰ ਸਾਹਿਬ ਦੇ ਸਾਰੀ ਸਿੱਖ ਕੌਮ ਇਹਨਾਂ ਦੇ ਨਾਲ ਖੜੀ ਹੈ ਦੇਸ਼ ਵਿਦੇਸ਼ਾਂ ਦੀ ਕੌਮ ਇਹਨਾਂ ਦੇ ਸਿੱਖ ਹੈ ਜਿਹੜੇ ਬਿਲਕੁਲ ਇਹਨਾਂ ਦੇ ਨਾਲ ਹੈ ਮੈਂ ਦਿਲੋਂ ਇਹਨਾਂ ਦੇ ਨਾਲ ਹੈ ਅਮਰਤਪਾਲ ਦੇ ਬਾਪੂ ਜੀ ਅਸੀਂ ਸਾਰੇ ਇਹਨਾਂ ਦੇ ਨਾਲ ਹੈ ਵੀ ਜੇ ਕੋਈ ਇਹਨਾਂ ਨੂੰ ਧਮਕਾਉਂਦਾ ਹੈ ਜਾਂ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਬਣਾਉਂਦਾ ਹੈ ਜਾਂ ਬੱਚਿਆਂ ਨੂੰ ਧਮਕਾਉਣ ਦੀ ਇਹਨਾਂ ਦੀ ਕੋਸ਼ਿਸ਼ ਕਰਦਾ ਵੀ ਬਿਲਕੁਲ ਐਸੀ ਕੋਈ ਗਲਤੀ ਨਾ ਕਰੇ ਸਿੱਖ ਕੌਮ ਇਹਨਾਂ ਦੇ ਨਾਲ ਖੜੀ ਹੈ ਇਨਾ ਤੇ ਪ੍ਰੈਸ਼ਰ ਨਾ ਬਣਾਇਆ ਜਾਵੇ ਜੀ ਅਸੀਂ ਤੁਹਾਡੇ ਬੱਚਿਆਂ ਦੀ ਰੇਖੀ ਕੀਤੀ ਆ ਸੀ ਇਹ ਕੀਤਾ ਇਹ ਗੱਲਾਂ ਮਤਲਬ ਨਵਰਾਜੀਤ ਸਿੰਘ ਸਾਹਿਬ ਦੇ ਤਾਂ ਇਹ ਇਹ ਸਾਨੂੰ ਆ ਪਤਾ ਲੱਗਦਾ ਹੈ ਨਾ ਸਾਰਾ ਮੀਡੀਆ ਚ ਪਤਾ ਲੱਗਦਾ ਹੈ ਕਿਉਂਕਿ ਹੁਣ 2 ਤਰੀਕ ਨੇੜੇ ਆ ਉਵੇਂ ਉਨੇ ਹੀ ਵੱਧ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਤੇ ਜਦ ਕੀ ਅਸੀਂ ਕਹਿ ਕੇ ਆਏ ਆ ਜੀ ਤੁਹਾਨੂੰ ਪ੍ਰੈਸ਼ਰ ਚਾਣ ਦੀ ਕੋਈ ਲੋੜ ਨਹੀਂ ਅਸੀਂ ਦਿਲੋਂ ਤੁਹਾਡੇ ਨਾਲ ਆ ਤੁਹਾਡੇ ਨਾਲ ਖੜੇ ਆ ਇਹ ਗੱਲ ਤਾਂ ਕਿੰਦਾ ਦੇ ਫੈਸਲੇ ਦੀ ਉਮੀਦ ਕੀਤੀ ਜਾ ਰਹੀ ਹੈ ਕਿਉਂਕਿ ਸਮੁੱਚੇ ਪੰਤ ਦੀ ਨਜ਼ਰ ਇਸ ਵੇਲੇ ਇਸ ਜਿਹੜਾ ਮੀਟਿੰਗ ਕੋਈ ਨਹੀਂ ਜੀ ਉਹ ਅਸੀਂ ਕੋਈ ਨਹੀਂ ਕਹਿ ਸਕਦੇ ਇਹ ਤਾਂ ਜਥੇਦਾਰ ਸਾਹਿਬ ਕਰਨਗੇ ਅਸੀਂ ਤੁਹਾਨੂੰ ਝੋਟਾ ਦਿੱਤਾ ਕਿ ਅਸੀਂ ਤੁਹਾਡੇ ਨਾਲ ਹਾਂ ਅਸੀਂ ਤੁਹਾਡੇ ਨਾਲ ਆ ਜਿਵੇਂ ਕਿ ਕਿ ਅਸੀਂ ਆ ਜੀ ਸਾਨੂੰ ਪਤਾ ਲੱਗਿਆ ਸੀ ਵੀ ਧਮਕੀਆਂ ਮਿਲਦੀਆਂ ਐ ਬੱਚਿਆਂ ਦੀਆਂ ਵੀ ਮਿਲਦੀਆਂ ਐ ਵੀ ਤੁਹਾਡੇ ਬੱਚੇ ਉੱਥੇ ਰਹਿੰਦੇ ਐ ਇਹ ਹੈ ਨਾ ਭਈ ਉਹਦੇ ਵਿੱਚ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਐ ਅਸੀਂ ਨਾਲ ਐ ਤੁਹਾਡੇ ਬਿਲਕੁਲ ਤਨੋਂ ਮਨੋਂ ਨਾਲ ਐ ਅਸਮੁੱਚੀ ਕੌਮ ਇਸ ਵਾਰੀ ਅਸਮੁੱਚੀ ਕੌਮ ਇਹਨਾਂ ਦੇ ਨਾਲ ਐ ਜਿੰਨੇ ਵੀ ਮੈਨੂੰ ਚਾਉਣ ਵਾਲੇ ਐ ਅਮਰਤਪਾਲ ਨੂੰ ਚਾਉਣ ਵਾਲੇ ਐ ਅਸੀਂ ਸਾਰੇ ਇਹਨਾਂ ਦੇ ਨਾਲ ਇਕੱਲੇ ਅਗੂ ਮੁਲ ਕੇ ਇਹ આરોਪ ਲਾਗੇ ਸੀ ਕਿ ਤੁਸੀਂ ਭਾਜਪਾ ਨਾਲ ਮਿਲਦੇ ਹੋ ਜੱਜੇਦਾਰ ਸਾਹਿਬ ਜਿਸ ਕਿਸੇ ਨਾਲ ਕੋਈ ਕੀ ਹੋਗੀ ਜੱਜੇਦਾਰ ਸਾਹਿਬ ਇਹ ਰੋਗ ਲਾਗੇ ਸੀ ਕਿ ਤੁਸੀਂ ਤੁਹਾਡੀ ਭਾਜਪਾ ਨਾਲ ਮਿਲਦੇ ਹੋ ਤੁਸੀਂ ਮੈਂ ਤੁਹਾਡਾ ਨਹੀਂ ਜੀ ਜਿਹੜੀ ਹਰਫੀ ਨਹੀਂ ਜੀ ਨਹੀਂ ਹੈ ਮੈਂ ਜੋ ਮਰਜੀ ਕੋ ਇਹਨਾਂ ਦੀ ਸਾਝ ਰਹੀ ਹੈ ਜੀ ਬੀਜੇਪੀ ਨਾਲ ਸਰਕਾਰ ਇਹਨਾਂ ਨੇ ਰਲ ਕੇ ਚਲਾਈ ਹੈ ਬੀਬੀ ਹਰਸਿਮਰਤ कौर ਮੰਤਰੀ ਰਹੀ ਹੈ ਸੈਂਟਰ 'ਚ ਤੇ ਹੁਣ ਬੀਜੇਪੀ ਨੂੰ ਕੀ ਹੋ ਗਿਆ ਜੇ ਵੈਸੇ ਗੱਲ ਕਰੀਏ ਜਿੰਨਾ ਨੁਕਸਾਨ ਹੋਇਆ ਹੈ ਕੌਮ ਦਾ ਔਨੀਂ ਦਿਨ ਚ ਹੀ ਹੋਇਆ ਹੈ ਨਾ ਜਿੰਨੀ ਦਿਨ ਬਾਦਲਾਂ ਦੀ ਸਾਝ ਬੀਜੇਪੀ ਨਾਲ ਸੀ ਉਸੇ ਪੀਰੀਅਡ 'ਚ ਹੋਇਆ ਹੈ ਨਾ ਕੱਲ ਤਾਂ ਜੀ ਸਮੰਤੀ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਹਾਡੇ ਵੀ ਫਾਲੋਅਰ ਨੇ ਅਮਰਪਾਲ ਜੀ ਦੇ ਵੀ ਤਾਂ ਉਸ ਤਰੀਕ ਨੂੰ ਲੈ ਕੇ ਕਿਤਨਾ ਕਿਤੇ ਇੱਕ ਹادثਾ ਕਿ ਜਿੱਕਰ ਕੋਈ ਫੈਸਲਾ ਹੱਕ ਦੇ ਵਿੱਚ ਜਾਂ ਖਲਾਫ ਹੁੰਦਾ ਤਾਂ ਉਹ ਨੌਜਵਾਨ ਜਿਹੜੇ ਨੇ ਕਈ ਵਾਰ ੜਕਾਹਤ ਦੇ ਵਿੱਚ ਵੀ ਆ ਜਾਂਦੇ ਆ ਸੋਸ਼ਲ ਮੀਡੀਆ ਤੇ ਬਹੁਤ ਨਹੀਂ ਉਹ ਨਹੀਂ ਫੈਸਲੇ ਦੀ ਅਪੀਲ ਕੀ ਕਰਨਾ ਚਾਹੁੰਦੇ ਅਸੀਂ ਇਹ ਅਪੀਲ ਕਰਦਾ ਹੈ ਵੀ ਅਸੀਂ ਬਈ ਅਸੀਂ ਜਥੇਦਾਰ ਸਾਹਿਬ ਨਾਲ ਐ ਕੌਮ ਦੇ ਜਥੇਦਾਰਾਂ ਨਾਲ ਐ ਬਈ ਇਹਨਾਂ ਨੂੰ ਕੋਈ ਵੀ ਧਮਕਾਉਂਦਾ ਕਿਸੇ ਦੇ ਧਮਕੀ ਦੇ ਤੁਹਾਡੇ ਨਾਲ ਜਿਹੜੇ ਜਿਹੜੇ ਤੁਹਾਨੂੰ ਲੋਕ ਫੋਲੋ ਕਰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋ ਉਹ ਵੀ ਸਾਡੇ ਜਾਂ ਸਾਡੀ ਇਹ ਸੰਸਥਾ ਦਾ ਜਿਹੜਾ ਬਕਾ ਰਿਆ ਇਹ ਇਹਨੂੰ ਕਿਸੇ ਤਰ੍ਹਾਂ ਦਾ ਅਧਿਕਾਰ ਨਹੀਂ ਲੱਗਣਾ ਚਾਹੀਦਾ ਅਸੀਂ ਜਥੇਦਾਰ ਸਾਹਿਬ ਨੂੰ ਇਹ ਅਪੀਲ ਕੀਤੀ ਬਈ ਕਿਸੇ ਤਰ੍ਹਾਂ ਦਾ ਕਿ ਸੇ ਦੁਬਾਏ ਇਠਾ ਇਹੋ ਜਿਹਾ ਕੋਈ ਫੈਸਲਾ ਨਾ ਹੋਵੇ ਕਿ ਜਿਹੜੀ ਕੌਮ ਨਾ ਪ੍ਰਵਾਨ ਕਰੇ ਤੇ ਕੱਲ ਨੂੰ ਇਹ ਤਖਤ ਦੀ ਵੀ ਜਾਂ ਜ세ਦਾਰ ਦੀ ਪਦਵੀ ਨੂੰ ਵੀ ਕੋਈ ਦਾਗ ਲੱਗੇ ਇਸ ਕਰਕੇ ਤੁਸੀਂ ਨਿਰਪੱਖ ਹੋ ਕੇ ਤਕੜੇ ਹੋ ਕੇ ਫੈਸਲਾ ਕਰੋ ਪੂਰੀ ਕੌਮ ਸਾਡੀ ਹੈ ਭਾਈ ਜਿਹੜਾ ਇਹਨਾਂ ਦੇ ਇੱਕ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਤੁਸੀਂ ਉਹਨਾਂ ਨੂੰ ਪਿਆ ਕਿ ਅਸੀਂ ਤੁਹਾਡੇ ਨਾਲ ਆ ਤੁਸੀਂ ਪੂਰੀ ਕੌਮ ਨਾਲ ਆ ਜੀ ਪੂਰੀ ਕੌਮ ਨੇ ਕਿਹਾ ਕਿ ਤੁਸੀਂ ਤੁਹਾਡੇ ਫੈਸਲੇ ਦੀ ਕੌਮ ਅਡਿਕ ਕਰ ਰਹੀ ਆ ਤੁਸੀਂ ਤਕੜੇ ਹੋ ਕੇ ਕੋਈ ਗੁਰੂ ਮਹਾਰਾਜ ਦੀ ਸਿੱਖੇ ਸਿਧਾਂਤਾਂ ਦੇ ਅਨਸਾਰ ਜੋ ਪਹਿਲਾਂ ਕੋਈ ਫੈਸਲੇ ਉਹ ਇਹਦੇ ਟਾਈਮ ਤੇ ਉਹਨਾਂ ਦੇ ਮਤਲੇ ਨਜ਼ਰ ਰੱਖ ਕੇ ਤੁਸੀਂ ਉਹ ਫੈਸਲਾ ਲਓ ਬਿਨਾਂ ਕਿਸੇ ਦਬਾਤ ਤੋਂ ਲਓ ਕੋਈ ਇਸ ਕਰਕੇ ਕੌਮ ਤੁਹਾਡੇ ਲਈ ਦੇਖ ਰਹੀ ਆ ਤੇ ਬਾਕੀ ਤੁਸੀਂ پوری ਕੌਮ ਤੁਹਾਡੇ ਨਾਲ ਖੜੀ ਹੈ